ਅਰੁਣ ਖੇਤਰਪਾਲ 16 ਦਸੰਬਰ ਨੂੰ ਸੀਜ਼ਫਾਇਰ ਡਿਕਲੇਅਰ ਹੋ ਗਿਆ, ਪਰ ਸੀਜ਼ਫਾਇਰ ਤੋਂ ਬਾਅਦ ਜਿਹੜੀ ਸਾਂਬਾ ਸੈਕਟਰ 'ਚ ਬਸੰਤਰ 'ਚ ਲੜਾਈ ਚੱਲ ਰਹੀ ਸੀ ਤੇ ਉਹ ਰਾਤ ਨੂੰ ਲੜਾਈ ਸ਼ਹੀਦ ਹੋ ਗਏ ਤੇ 16 ਦਸੰਬਰ ਨੂੰ ਉਹਦੇ ਘਰ ਦੇ ਖੁਸ਼ੀ ਮਨਾ ਰਹੇ ਸੀ ਵੀ ਲੜਾਈ ਖਤਮ ਹੋ ਗਈ ਤੇ ਕੱਲ੍ਹ ਨੂੰ ਸ਼ਾਇਦ ਅਬ ਗੱਲਬਾਤ ਵੀ ਹੋ ਜਾਏਗੀ, ਫੋਨ ਵੀ ਆ ਜਾਏਗਾ ਕਿਤੋਂ ਨਾ ਕਿਤੋਂ ਤੇ ਸਾਨੂੰ ਇਨਫੋਰਮੇਸ਼ਨ ਆ ਜਾਏਗੀ ਵੀ ਸਭ ਠੀਕ ਠਾਕ ਹੈ। ਪਰ 17 ਦਸੰਬਰ ਦਾ ਦਿਨ ਉਹਨਾਂ ਵਾਸਤੇ ਮੰਦਭਾਗਾ ਸੀ, ਜਦੋਂ ਉਹਨਾਂ ਨੂੰ ਟੈਲੀਗ੍ਰਾਮ ਮਿਲੀ ਕਿ ਅਰੁਣ ਖੇਤਰਪਾਲ ਕੱਲ੍ਹ ਦੀ ਲੜਾਈ 'ਚ ਜਿਹੜੇ ਸ਼ਹੀਦ ਹੋ ਗਏ। ਇਸੇ ਤਰ੍ਹਾਂ ਜਦੋਂ ਮੇਰੇ ਫਾਦਰ ਸੀ, ਲੌਂਗੋਵਾਲਾ ਦੀ ਬੈਟਲ ਸੀ ਤੇ ਸਾਨੂੰ ਕੋਈ ਪਤਾ ਹੀ ਨਹੀਂ ਸੀ। ਅਸੀਂ ਛੋਟੇ ਸੀ ਪਰ ਇੰਨੀ ਕੁ ਸੁਰਤ ਸੀ, ਅਸੀਂ ਸਕੂਲਾਂ 'ਚ ਸੀ ਉਦੋਂ ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਉਹ ਗਏ ਲੜਾਈ 'ਚ ਤੇ ਕਦੋਂ ਵਾਪਸ ਆਉਣਾ, ਨਾ ਕੋਈ ਚਿੱਠੀ ਪੱਤਰੀ ਤੇ ਨਾ ਕੋਈ ਖਬਰ, ਨਾ ਕੁਛ ਹੈ। ਹਾਂ, ਇਹ ਖਬਰਾਂ ਜ਼ਰੂਰ ਆਉਂਦੀਆਂ ਵੀ ਲੜਾਈ ਚੱਲ ਰਹੀ ਹੈ। ਲੌਂਗੋਵਾਲ ਦਾ ਜਦੋਂ ਸਾਰੀ ਬੈਟਲ ਖਤਮ ਹੋ ਗਈ ਸੀ, ਉਸ ਤੋਂ ਬਾਅਦ ਸਾਨੂੰ ਕਈ ਦਿਨਾਂ ਤੋਂ ਬਾਅਦ ਇਹ ਪਤਾ ਲੱਗਿਆ ਵੀ ਉਹ ਇਸ ਤਰ੍ਹਾਂ ਘੇਰਾ ਪੈ ਗਿਆ ਸੀ ਤੇ ਇਹ ਚੀਜ਼ਾਂ ਹੋਈਆਂ। ਲੜਾਈ ਖਤਮ ਹੋਣ ਤੋਂ ਬਾਅਦ ਸਾਰਿਆਂ ਦਾ ਸਾਨੂੰ ਵੀ ਸਹੀ ਸਲਾਮਤ ਨੇ, ਇਹਦੀ ਖਬਰ ਬਾਅਦ 'ਚ ਲੱਗੀ। ਬੜੇ ਟੈਨਸ਼ਨ ਵਾਲੇ ਦਿਨ ਹੁੰਦੇ ਸੀ, ਖਾਸ ਕਰ ਲੇਡੀਜ਼, ਬੱਚਿਆਂ।
ਲੋਕੀ ਤਾਂ ਟੀਵੀ ਲਾ ਕੇ ਬਹਿ ਜਾਂਦੇ ਆ, ਲੋਕੀ ਤਾਂ ਦੇਖਣ ਲੱਗ ਜਾਂਦੇ ਆ ਵੀ ਲੜਾਈ 'ਚ ਕੀ ਹੋ ਰਿਹਾ, ਇੱਕ ਪਾਸੋਂ ਬੰਬ ਚੱਲ ਰਿਹਾ, ਦੂਜੇ ਪਾਸੋਂ ਗੋਲੀਆਂ ਚੱਲ ਰਹੀਆਂ ਜਾਂ ਦੋਨੋਂ ਪਾਸੇ ਜਿਹੜੇ ਟੈਂਕਰ ਆ ਗਏ। ਕੋਈ ਇਹ ਵੀ ਦੇਖਦੇ ਆ ਵੀ ਏਅਰ ਫੋਰਸ ਵੀ ਵਿੱਚ ਐਂਟਰ ਹੋ ਗਈ। ਪਰ ਜਿਨ੍ਹਾਂ ਦਾ ਫੌਜੀ ਗਿਆ ਹੁੰਦਾ, ਉਹਨਾਂ ਦਾ ਟੈਨਸ਼ਨ ਹੀ ਹੁੰਦੀ ਆ। ਤੁਸੀਂ ਕਹਿ ਰਹੇ ਹੋ ਨਾ ਕੋਈ ਉਸ
ਦੇਖੋ, ਪਰਿਵਾਰਾਂ ਦੀ ਚਿੰਤਾ ਤਾਂ ਹਰ ਬੰਦੇ ਨੂੰ ਹੁੰਦੀ ਹੈ ਜੋ ਬਾਹਰ ਗਿਆ, ਚਾਹੇ ਲੜਾਈ 'ਚ ਗਿਆ, ਚਾਹੇ ਵੈਸੇ ਗਿਆ, ਚਾਹੇ ਪਰਿਵਾਰ ਦੀ ਚਿੰਤਾ ਹੁੰਦੀ ਹੈ, ਕਿਉਂਕਿ ਅੱਗੇ ਜੁਆਇੰਟ ਪਰਿਵਾਰ ਸੀ, ਹਰ ਘਰ 'ਚ ਤਿੰਨ ਚਾਰ ਭਰਾ ਹੁੰਦੇ ਸੀ ਤੇ ਥੋੜ੍ਹਾ ਬਹੁਤ ਘਰੇ ਐਡਜਸਟਮੈਂਟ, ਸਹਾਰਾ ਜਿਹੜਾ ਹੁੰਦਾ ਸੀ। ਅੱਜ ਕੱਲ੍ਹ ਨਿਊਕਲੀਅਰ ਫੈਮਲੀਆਂ ਨੇ, ਤਕਰੀਬਨ ਇਕੱਲਾ ਇਕੱਲਾ ਬੱਚਾ ਹੁੰਦਾ ਹੈ, ਜੇ ਉਹਨੂੰ ਕੁਛ ਆਰਮੀ 'ਚ ਹੋ ਜਾਂਦਾ ਤੇ ਪਰਿਵਾਰ 'ਤੇ ਇੱਕ ਬਹੁਤ ਵੱਡੀ ਮੁਸੀਬਤ ਆ ਜਾਂਦੀ ਹੈ, ਫਾਈਨੈਂਸ਼ੀਅਲੀ ਵੀ, ਸੋਸ਼ਲੀ ਵੀ, ਮੋਰਲੀ ਵੀ, ਔਰ ਬਹੁਤ ਵੱਡੀਆਂ ਮੁਸੀਬਤਾਂ ਹੁੰਦੀਆਂ ਨੇ ਜਿਹੜੀਆਂ ਉਸ ਫੈਮਿਲੀ ਨੂੰ, ਪਰਿਵਾਰ ਨੂੰ ਝੱਲਣੀਆਂ ਪੈਂਦੀਆਂ ਨੇ।
ਇੱਕ ਇਹ ਵੀ ਕਹਿੰਦੇ ਆ ਵੀ ਹਾਂ, ਇੰਡੀਅਨ ਆਰਮੀ ਡਰੀ ਨਹੀਂ, ਜ਼ੋਰ ਬੜਾ ਦਿਖਾਇਆ ਉਹਨਾਂ ਨੇ ਉਸ ਸਮੇਂ, ਕਿਉਂਕਿ ਤੁਸੀਂ ਵੀ ਕਹਿ ਰਹੇ ਹੋ ਉੱਪਰ ਬੈਠੇ ਸੀ ਇਹੋ ਜਿਹੇ, ਕਿਉਂਕਿ ਜਿਹੜਾ ਬੰਦਾ ਉੱਪਰ ਬੈਠਾ ਉਹਦੇ 'ਤੇ ਅਟੈਕ ਕਰਨਾ ਬੜਾ ਔਖਾ ਹੁੰਦਾ।
ਬਿਲਕੁਲ, ਉਹ ਦੇਖੋ ਡੋਮੀਨੇਟਿੰਗ ਪੋਜੀਸ਼ਨ 'ਚ ਸੀ। ਡੋਮੀਨੇਟਿੰਗ ਪੋਜੀਸ਼ਨ ਇਹ ਹੁੰਦਾ ਵੀ ਜਿਹੜੀ ਪਹਾੜ 'ਤੇ ਬੰਦਾ ਬੈਠਾ ਔਰ ਖਾਸ ਕਰ ਉਹ ਬੰਕਰ ਬਣਾ ਕੇ ਬੈਠਾ ਔਰ ਉਹਨੂੰ ਪਤਾ ਹੈ ਵੀ ਇੱਕ ਪਹਾੜ 'ਤੇ ਚੜ੍ਹਨ ਦੇ ਰਸਤੇ ਕਿੱਧਰੋਂ ਨੇ, ਕਿਉਂਕਿ ਪਹਾੜ 'ਤੇ ਹਰ ਪਾਸੇ ਚੜ੍ਹਿਆ ਨਹੀਂ ਜਾ ਸਕਦਾ, ਕਿਸੇ ਪਾਸੇ ਬਹੁਤ ਜ਼ਿਆਦਾ ਸਟੀਪ ਹੁੰਦਾ, ਸਿੱਧੀ ਚੜ੍ਹਾਈ ਹੈ, ਚੜ੍ਹਿਆ ਨਹੀਂ ਜਾ ਸਕਦਾ। ਤੇ ਇਸ ਕਰਕੇ ਉਹਨਾਂ ਨੂੰ ਪਤਾ ਹੁੰਦਾ। ਔਰ ਦੂਜੇ ਪਾਸੇ ਜਿਹੜਾ ਨੀਚੋਂ ਅਟੈਕਰ ਹੈ, ਉਹਨੇ ਰਸਤਾ ਵੀ ਲੱਭਣਾ ਹੈ ਤੇ ਉਹਨਾਂ ਦੀ ਨਜ਼ਰ ਵੀ ਬਚਾਉਣੀ ਹੈ, ਰਾਤ ਨੂੰ ਵੀ ਅਟੈਕ ਕਰਨਾ, ਕਿਉਂਕਿ ਦਿਨੇ ਤਾਂ ਬਹੁਤ ਜ਼ਿਆਦਾ ਕਲੀਅਰ ਬੰਦੇ ਉਹ ਕਾਊਂਟ ਹੀ ਕਰ ਸਕਦੇ ਆ, ਤੇ ਇਸ ਕਰਕੇ ਬਹੁਤ ਰਿਸਕੀ ਹੁੰਦਾ। ਪਰ ਉਹ ਰਿਸਕ ਨੂੰ ਓਵਰਕਮ ਕਰਨ ਵਾਸਤੇ ਤੁਹਾਡੀ ਜਿਹੜੀ ਗਿਣਤੀ ਹੈ ਜ਼ਿਆਦਾ ਹੋਣੀ ਚਾਹੀਦੀ ਹੈ। ਜੇ ਉੱਪਰ 10 ਬੰਦੇ ਨੇ ਤੇ ਘੱਟੋ ਘੱਟ ਤੁਸੀਂ 100 ਬੰਦਾ ਹੋਏਗਾ ਤਾਂ ਉਹਨਾਂ ਦੀ ਅਟੈਂਸ਼ਨ ਡਾਈਵਰਟ ਕਰਕੇ ਰੱਖੇਗਾ, ਤਾਂ ਤੁਹਾਡੇ ਉਮੀਦ ਹੈ ਕਿ 80 ਬੰਦੇ ਸ਼ਾਇਦ ਟੌਪ ਤੱਕ ਪਹੁੰਚਣਗੇ।
ਇਸ ਕਰਕੇ ਆਰਟੀ ਦੀ ਸਪੋਰਟ ਵੀ ਹੁੰਦੀ ਹੈ। ਪਿੱਛੋਂ ਤੁਹਾਡੀਆਂ ਗੰਨਾਂ ਲਗਾਤਾਰ ਉਹ ਟਾਰਗੇਟ 'ਤੇ ਫਾਇਰ ਕਰਦੀਆਂ ਨੇ ਤਾਂ ਕਿ ਉਹਨਾਂ ਨੂੰ ਸਿਰ ਕੱਢਣ ਕੇ ਬਾਹਰ ਨਿਕਲਣ ਦਾ ਮੌਕਾ ਨਾ ਮਿਲੇ। ਆਰਟੀ ਦੀਆਂ ਗਨਸ ਫਾਇਰ ਕਰਦੀਆਂ ਨੇ ਅਤੇ ਤੁਸੀਂ ਉਸ ਫਾਇਰ ਦੇ ਥੱਲੇ ਅੱਗੇ ਵੱਧਦੇ ਰਹਿੰਦੇ ਹੋ।
ਇੱਕ ਮਿੰਟ 'ਚ ਹੀ ਹਜ਼ਾਰਾਂ ਫਾਇਰ ਹੋ ਜਾਂਦੇ।
ਹਜ਼ਾਰਾਂ ਫਾਇਰ ਹੁੰਦੇ ਆ, ਹਜ਼ਾਰਾਂ ਗੰਨਾਂ ਇਕੱਠੀਆਂ ਫਾਇਰ ਕਰਦੀਆਂ ਨੇ, ਕੋਈ ਕਿਤੇ ਫਾਇਰ ਕਰ ਰਹੀ ਹੈ, ਕੋਈ ਕਿਤੇ। ਅਲੱਗ-ਅਲੱਗ ਗ੍ਰਿਡ ਰੈਫਰੈਂਸ ਦਿੱਤੇ ਹੁੰਦੇ ਆ ਵੀ ਤੁਸੀਂ ਕਿਹੜੇ ਬੰਕਰ 'ਤੇ ਫਾਇਰ ਕਰਨਾ, ਤੁਸੀਂ ਕਿਹੜੇ ਬੰਕਰ 'ਤੇ। ਫਿਰ ਆਰਟੀ ਦੇ ਜਿਹੜੀ ਗਨਸ ਦੇ ਇੱਕ ਆਬਜ਼ਰਵੇਸ਼ਨ ਅਫਸਰ ਹੁੰਦੇ ਆ, ਉਹ ਜਿਹੜੇ ਅਟੈਕ ਕਰਨ ਜਾਂਦੇ ਆ ਉਹਨਾਂ ਦੇ ਨਾਲ ਹੁੰਦੇ ਆ। ਉਹ ਆਪਦੀ ਯੂਨਿਟ ਨਾਲ ਪਿੱਛੇ ਰੇਡੀਓ ਸੈੱਟ 'ਤੇ ਹੁੰਦੇ ਆ ਵੀ ਇਹ ਜਿਹੜਾ ਸ਼ੈੱਲ ਹੈ ਤੁਹਾਡਾ ਟਾਰਗੇਟ ਤੋਂ ਅੱਗੇ ਗਿਰ ਰਿਹਾ, ਪਿੱਛੇ ਗਿਰ ਰਿਹਾ, ਲੈਫਟ ਗਿਰ ਰਿਹਾ, ਰਾਈਟ ਗਿਰ ਰਿਹਾ। ਉਹ ਨਾਲ ਦੀ ਨਾਲ ਕਰੈਕਸ਼ਨਾਂ ਦੱਸਦੇ ਰਹਿੰਦੇ ਆ ਵੀ ਨਹੀਂ, ਟਾਰਗੇਟ 'ਤੇ ਸੈੱਲ ਗਿਰਨਾ ਚਾਹੀਦਾ, ਅੱਗੇ ਜਾ ਰਿਹਾ, ਪਿੱਛੇ ਜਾ ਰਿਹਾ। ਉਹ ਆਬਜ਼ਰਵੇਸ਼ਨ ਅਫਸਰ ਹੁੰਦੇ ਆ, ਨਾਲ ਦੀ ਨਾਲ ਉਹਨਾਂ ਨੂੰ ਦੱਸਦੇ ਰਹਿੰਦੇ ਆ।
ਇੱਕ ਤੁਸੀਂ ਇਹ ਵੀ ਗੱਲ ਕਹਿ ਰਹੇ ਸੀ ਵੀ ਇੱਕ ਇਹੋ ਜਿਹਾ ਫੌਜੀ ਸੀ ਜਿਹਦੀ ਤਾਰੀਫ ਪਾਕਿਸਤਾਨੀ ਫੌਜੀਆਂ ਨੇ ਕੀਤੀ ਸੀਗੀ।
ਹਾਂ, ਪਾਕਿਸਤਾਨ ਫੌਜੀਆਂ ਨੇ ਤਾਂ ਬੜੇ ਲੋਕਾਂ ਦੀ ਬਾਅਦ 'ਚ ਤਾਰੀਫ ਕੀਤੀ ਹੈ। ਇਹਨਾਂ ਅਰੁਣ ਖੇਤਰਪਾਲ ਦੀ ਬਹੁਤ ਤਾਰੀਫ ਜੋ ਉਹਨਾਂ ਦੇ ਕਮਾਂਡਰ ਸੀ ਉੱਥੇ, ਉਹਨਾਂ ਨੇ ਵੀ ਕੀਤੀ। ਅਸੀਂ ਵੀ ਦੇਖੋ, ਜੰਗ 'ਚ ਫੌਜੀ ਦਾ ਦੁਸ਼ਮਣ ਫੌਜੀ ਉਦੋਂ ਤੱਕ ਹੁੰਦਾ ਜਦੋਂ ਤੱਕ ਉਹ ਜਿਉਂਦਾ ਹੈ ਅਤੇ ਉਹ ਤੁਹਾਡੇ ਅਪੋਜ਼ ਕਰ ਰਿਹਾ ਅਤੇ ਤੁਹਾਨੂੰ ਉਹ ਕਰ ਰਿਹਾ। ਪਰ ਇੱਕ ਵਾਰੀ ਜਦੋਂ ਉਹ ਗਿਰ ਗਿਆ, ਉਹ ਦੁਸ਼ਮਣ ਰਿਹਾ ਨਹੀਂ, ਕਿਉਂਕਿ ਉਹ ਵਾਰ ਐਫਰਟ 'ਚ ਕੋਈ ਕੰਟਰੀਬਿਊਟ ਨਹੀਂ ਕਰ ਰਿਹਾ। ਫਿਰ ਉਹ ਫੌਜੀ ਹੈ, ਆਪਦੇ ਦੇਸ਼ ਲਈ ਲੜਦਾ ਹੋਇਆ ਮਰਿਆ ਅਤੇ ਉਹਦੀ ਰਿਸਪੈਕਟ ਕੀਤੀ ਜਾਂਦੀ ਹੈ। ਉਹਦਾ ਪ੍ਰੋਪਰ ਜੋ ਹੈ ਧਰਮ ਦੇ ਅਨੁਸਾਰ ਉਹਦਾ ਜੋ ਲਾਸਟ ਸੰਸਕਾਰ ਹੈ ਉਹ ਕੀਤਾ ਜਾਂਦਾ। ਇਹੀ ਚੀਜ਼ ਅਸੀਂ ਕੀਤੀ। ਇੱਕ ਉਹਨਾਂ ਦੇ ਕੈਪਟਨ ਸ਼ੇਰ ਖਾਨ ਨੇ, ਉਹਨਾਂ ਨੂੰ ਕਾਫੀ ਤਗੜਾ ਅਵਾਰਡ ਵੀ ਮਿਲਿਆ। ਉਹ ਵੀ ਭਾਰਤ ਦੀ ਰੈਕਮੈਂਡੇਸ਼ਨ 'ਤੇ ਅਵਾਰਡ ਮਿਲਿਆ ਸੀ ਕਾਫੀ ਦੇਰ ਬਾਅਦ, ਕਿਉਂਕਿ ਉਹ ਬੜੇ ਬਹਾਦਰੀ ਨਾਲ ਲੜੇ ਸੀ ਅਤੇ ਉਸ ਬਹਾਦਰੀ ਦੇ ਕਾਇਲ ਸਾਡੇ ਬ੍ਰਿਗੇਡ ਕਮਾਂਡਰ ਸਾਹਿਬ ਵੀ ਹੋਏ ਸੀ। ਉਹਨਾਂ ਨੇ ਇੱਕ ਚਿੱਠੀ ਲਿਖ ਕੇ ਉਹਦੀ ਜਦੋਂ ਬਾਡੀ ਲੈ ਕੇ ਗਏ ਨੇ, ਉਹਦੀ ਜੇਬ 'ਚ ਪਾਈ ਸੀ। ਅਤੇ ਰਿਸਪੈਕਟ ਕਰਨੀ ਬਣਦੀ ਹੈ, ਕਿਉਂਕਿ ਇੱਕ ਜਿਹੜਾ ਸੋਲਜਰ ਹੈ ਉਹ ਆਪਦੇ ਦੇਸ਼ ਲਈ ਲੜ ਰਿਹਾ, ਉਹਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ। ਔਰ ਜਦੋਂ ਉਹ ਗਿਰ ਗਿਆ, ਉਹ ਆਪਦੇ ਦੇਸ਼ ਲਈ ਸ਼ਹੀਦ ਹੋ ਗਿਆ, ਉਸ ਤੋਂ ਬਾਅਦ ਉਹ ਦੁਸ਼ਮਣ ਨਹੀਂ ਹੁੰਦਾ, ਉਹ ਇੱਕ ਗਿਰਿਆ ਹੋਇਆ ਸੋਲਜਰ ਹੁੰਦਾ ਜਿਹਦੀ ਇੱਜ਼ਤ ਕਰਨੀ ਬਣਦੀ ਹੈ।
ਆਰਮੀ ਨੂੰ ਭੇਸ ਵੀ ਬਦਲਣੇ ਪੈਂਦੇ ਬੜੀ ਵਾਰੀ, ਤੁਸੀਂ ਵੀ ਭੇਸ ਬਦਲੇ ਸੀ?
ਨਹੀਂ, ਸਾਡਾ ਉਹ ਕੰਮ ਨਹੀਂ ਸੀ ਜਿਹੜੇ ਭੇਸ ਬਦਲ ਕੇ ਕੰਮ ਕਰਨੇ ਪੈਂਦੇ ਆ। ਉਹ ਇੰਟੈਲੀਜੈਂਸ ਵਗੈਰਾ ਵਾਲੇ, ਹੋਰ ਜਿਨ੍ਹਾਂ ਨੇ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਆ, ਉਹਨਾਂ ਨੂੰ ਕਰਨੇ ਪੈਂਦੇ ਆ। ਹਾਂ, ਸਾਨੂੰ ਇਹ ਸੀ ਵੀ ਕਈ ਵਾਰੀ ਆਪਰੇਸ਼ਨਲ ਏਰੀਆ 'ਚ, ਜਿਵੇਂ ਕਾਰਗਿਲ ਦੇ ਏਰੀਆ 'ਚ ਜਾਂਦੇ ਸੀ ਜਿੱਥੇ ਅਟੈਕ ਕਰਦੇ ਸੀ ਉਹ, ਉੱਥੇ ਅਸੀਂ ਸਿਵਲ ਡਰੈਸ 'ਚ, ਸਿਵਲ ਗੱਡੀਆਂ 'ਚ ਜ਼ਰੂਰ ਘੁੰਮਦੇ ਰਹੇ ਹਾਂ ਤਾਂ ਕਿ ਦੂਰੋਂ ਗੱਡੀ ਆਇਡੈਂਟੀਫਾਈ ਨਾ ਹੋਵੇ। ਇੰਨਾ ਕੁ ਸਾਨੂੰ ਸੇਫਟੀ ਵਾਸਤੇ ਕਈ ਵਾਰੀ ਕਰਨਾ ਪੈਂਦਾ।
ਤੇ ਜੇ ਆਰਮੀ ਦੀ ਗੱਡੀ ਉਸ ਏਰੀਆ ਦੇ ਵਿੱਚ ਉਸ ਸਮੇਂ ਚਲੀ ਜਾਂਦੀ?
ਫਿਰ ਉਹ ਬਿਲਕੁਲ ਹੀ ਟਾਰਗੇਟ ਬਣ ਜਾਂਦੀ ਹੈ, ਸੋਫਟ ਟਾਰਗੇਟ ਹੈ।
ਟਾਰਗੇਟ। ਅੱਛਾ।
ਅਤੇ ਉਹ ਫਿਰ ਉੱਤੋਂ ਦੇਖਦੇ ਹੁੰਦੇ ਸੀ ਜਦੋਂ ਆਪਰੇਸ਼ਨ ਚੱਲ ਰਿਹਾ ਸੀ ਅਤੇ ਬਿਲਕੁਲ ਹਾਈਟ ਤੋਂ ਬੈਠੇ ਦੇਖਦੇ ਸੀ ਆਰਮੀ ਦੀਆਂ ਗੱਡੀਆਂ ਨੂੰ ਤਾਂ ਟਾਰਗੇਟ ਕਰਦੇ ਸੀ। ਅਤੇ ਇਸ ਕਰਕੇ ਕਈ ਵਾਰੀ ਸਿਵਲੀਅਨ ਗੱਡੀਆਂ ਦੇ ਬਹਾਨੇ ਅਸੀਂ ਨਿਕਲਦੇ ਸੀ ਵੀ ਸ਼ਾਇਦ ਸਿਵਲੀਅਨ ਨੂੰ ਘੱਟ ਟਾਰਗੇਟ ਕਰਦੇ।
ਇੱਕ ਇਹੋ ਜਿਹਾ ਫੌਜੀ ਸੀ ਜਿਹਦੀ ਤਾਰੀਫ ਪਾਕਿਸਤਾਨੀ ਫੌਜੀਆਂ ਨੇ ਕੀਤੀ ਸੀਗੀ।
ਹਾਂ, ਪਾਕਿਸਤਾਨ ਫੌਜੀਆਂ ਨੇ ਤਾਂ ਬੜੇ ਲੋਕਾਂ ਦੀ ਬਾਅਦ ਚ ਤਾਰੀਫ ਕੀਤੀ ਹੈ। ਇਹਨਾਂ ਅਰੁਣ ਖੇਤਰਪਾਲ ਦੀ ਬਹੁਤ ਤਾਰੀਫ ਜੋ ਉਹਨਾਂ ਦੇ ਕਮਾਂਡਰ ਸੀ ਉੱਥੇ, ਉਹਨਾਂ ਨੇ ਵੀ ਕੀਤੀ। ਅਸੀਂ ਵੀ ਦੇਖੋ, ਜੰਗ 'ਚ ਫੌਜੀ ਦਾ ਦੁਸ਼ਮਣ ਫੌਜੀ ਉਦੋਂ ਤੱਕ ਹੁੰਦਾ ਜਦੋਂ ਤੱਕ ਉਹ ਜਿਉਂਦਾ ਹੈ ਤੇ ਉਹ ਤੁਹਾਡੇ ਅਪੋਜ਼ ਕਰ ਰਿਹਾ ਤੇ ਤੁਹਾਨੂੰ ਉਹ ਕਰ ਰਿਹਾ। ਪਰ ਇੱਕ ਵਾਰੀ ਜਦੋਂ ਉਹ ਗਿਰ ਗਿਆ, ਉਹ ਦੁਸ਼ਮਣ ਰਿਹਾ ਨਹੀਂ, ਕਿਉਂਕਿ ਉਹ ਵਾਰ ਐਫਰਟ 'ਚ ਕੋਈ ਕੰਟਰੀਬਿਊਟ ਨਹੀਂ ਕਰ ਰਿਹਾ। ਫਿਰ ਉਹ ਫੌਜੀ ਹੈ, ਆਪਦੇ ਦੇਸ਼ ਲਈ ਲੜਦਾ ਹੋਇਆ ਮਰਿਆ ਤੇ ਉਹਦੀ ਰਿਸਪੈਕਟ ਕੀਤੀ ਜਾਂਦੀ ਹੈ। ਉਹਦਾ ਪ੍ਰੋਪਰ ਜੋ ਹੈ ਧਰਮ ਦੇ ਅਨੁਸਾਰ ਉਹਦਾ ਜੋ ਲਾਸਟ ਸੰਸਕਾਰ ਹੈ ਉਹ ਕੀਤਾ ਜਾਂਦਾ ਹੈ। ਇਹੀ ਚੀਜ਼ ਅਸੀਂ ਕੀਤੀ। ਇੱਕ ਉਹਨਾਂ ਦੇ ਕੈਪਟਨ ਸ਼ੇਰ ਖਾਨ ਨੇ ਉਹਨਾਂ ਨੂੰ ਕਾਫੀ ਤਗੜਾ ਅਵਾਰਡ ਵੀ ਮਿਲਿਆ। ਉਹ ਵੀ ਭਾਰਤ ਦੀ ਰੈਕਮੈਂਡੇਸ਼ਨ ਤੇ ਅਵਾਰਡ ਮਿਲਿਆ ਸੀ ਕਾਫੀ ਦੇਰ ਬਾਅਦ, ਕਿਉਂਕਿ ਉਹ ਬੜੇ ਬਹਾਦਰੀ ਨਾਲ ਲੜੇ ਸੀ ਤੇ ਉਸ ਬਹਾਦਰੀ ਦੇ ਕਾਇਲ ਸਾਡੇ ਬ੍ਰਿਗੇਡ ਕਮਾਂਡਰ ਸਾਹਿਬ ਵੀ ਹੋਏ ਸੀ। ਉਹਨਾਂ ਨੇ ਇੱਕ ਚਿੱਠੀ ਲਿਖ ਕੇ ਉਹਦੀ ਜਦੋਂ ਬਾਡੀ ਲੈ ਕੇ ਗਏ ਨੇ, ਉਹਦੀ ਜੇਬ 'ਚ ਪਾਈ ਸੀ। ਤੇ ਰਿਸਪੈਕਟ ਕਰਨੀ ਬਣਦੀ ਹੈ, ਕਿਉਂਕਿ ਇੱਕ ਜਿਹੜਾ ਸੋਲਜਰ ਹੈ ਉਹ ਆਪਦੇ ਦੇਸ਼ ਲਈ ਲੜ ਰਿਹਾ ਹੈ, ਉਹਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ। ਔਰ ਜਦੋਂ ਉਹ ਗਿਰ ਗਿਆ, ਉਹ ਆਪਦੇ ਦੇਸ਼ ਲਈ ਸ਼ਹੀਦ ਹੋ ਗਿਆ, ਉਸ ਤੋਂ ਬਾਅਦ ਉਹ ਦੁਸ਼ਮਣ ਨਹੀਂ ਹੁੰਦਾ, ਉਹ ਇੱਕ ਗਿਰਿਆ ਹੋਇਆ ਸੋਲਜਰ ਹੁੰਦਾ ਜਿਹਦੀ ਇੱਜ਼ਤ ਕਰਨੀ ਬਣਦੀ ਹੈ।
ਆਰਮੀ ਨੂੰ ਭੇਸ ਵੀ ਬਦਲਣੇ ਪੈਂਦੇ ਬੜੀ ਵਾਰੀ, ਤੁਸੀਂ ਵੀ ਭੇਸ ਬਦਲੇ ਸੀ?
ਨਹੀਂ, ਸਾਡਾ ਉਹ ਕੰਮ ਨਹੀਂ ਸੀ ਜਿਹੜੇ ਭੇਸ ਬਦਲ ਕੇ ਕੰਮ ਕਰਨੇ ਪੈਂਦੇ ਆ। ਉਹ ਇੰਟੈਲੀਜੈਂਸ ਵਗੈਰਾ ਵਾਲੇ, ਹੋਰ ਜਿਨ੍ਹਾਂ ਨੇ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਆ, ਉਹਨਾਂ ਨੂੰ ਕਰਨੇ ਪੈਂਦੇ ਆ। ਹਾਂ, ਸਾਨੂੰ ਇਹ ਸੀ ਵੀ ਕਈ ਵਾਰੀ ਆਪਰੇਸ਼ਨਲ ਏਰੀਆ 'ਚ, ਜਿਵੇਂ ਕਾਰਗਿਲ ਦੇ ਏਰੀਆ 'ਚ ਜਾਂਦੇ ਸੀ ਜਿੱਥੇ ਅਟੈਕ ਕਰਦੇ ਸੀ ਉਹ, ਉੱਥੇ ਅਸੀਂ ਸਿਵਲ ਡਰੈਸ 'ਚ, ਸਿਵਲ ਗੱਡੀਆਂ 'ਚ ਜ਼ਰੂਰ ਘੁੰਮਦੇ ਰਹੇ ਹਾਂ ਤਾਂ ਕਿ ਦੂਰੋਂ ਗੱਡੀ ਆਇਡੈਂਟੀਫਾਈ ਨਾ ਹੋਵੇ। ਇੰਨਾ ਕੁ ਸਾਨੂੰ ਸੇਫਟੀ ਵਾਸਤੇ ਕਈ ਵਾਰੀ ਕਰਨਾ ਪੈਂਦਾ।
ਤੇ ਜੇ ਆਰਮੀ ਦੀ ਗੱਡੀ ਉਸ ਏਰੀਆ ਦੇ ਵਿੱਚ ਉਸ ਸਮੇਂ ਚਲੀ ਜਾਂਦੀ?
ਫਿਰ ਉਹ ਬਿਲਕੁਲ ਹੀ ਟਾਰਗੇਟ ਬਣ ਜਾਂਦੀ ਹੈ, ਸੌਫਟ ਟਾਰਗੇਟ ਹੈ। ਤੇ ਉਹ ਫਿਰ ਉੱਤੋਂ ਦੇਖਦੇ ਹੁੰਦੇ ਸੀ, ਜਦੋਂ ਆਪਰੇਸ਼ਨ ਚੱਲ ਰਿਹਾ ਸੀ ਤੇ ਬਿਲਕੁਲ ਹਾਈਟ ਤੋਂ ਬੈਠੇ ਦੇਖਦੇ ਸੀ, ਆਰਮੀ ਦੀਆਂ ਗੱਡੀਆਂ ਨੂੰ ਤਾਂ ਟਾਰਗੇਟ ਕਰਦੇ ਸੀ। ਤੇ ਇਸ ਕਰਕੇ ਕਈ ਵਾਰੀ ਸਿਵਲੀਅਨ ਗੱਡੀਆਂ ਦੇ ਬਹਾਨੇ ਅਸੀਂ ਨਿਕਲਦੇ ਸੀ ਵੀ ਸ਼ਾਇਦ ਸਿਵਲੀਅਨ ਨੂੰ ਘੱਟ ਟਾਰਗੇਟ ਕਰਦੇ।